ਹੁਣ ਉਹਦੀ ਕਿਰਪਾ ਦਾ ਪਾਤਰ ਤੂੰ ਬਣਨਾ ਜਾਂ ਨਾ ਬਣਨਾ, ਐ ਇਨਸਾਨ, ਇਹ ਤੇਰੇ ਤੇ ਨਿਰਭਰ ਹੈ। ਉਹ ਤੇ ਸਦਾ ਹੀ ਰਾਖਾ ਹੈ ਆਪਣੇ ਪਿਆਰਿਆਂ ਦਾ। ਕਹਿੰਦੇ ਰਾਖਾ ਕਿਵੇਂ, ਅੱਗੇ ਖੋਲ ਕੇ ਜ਼ਿਕਰ ਕਰਦੇ, ਕਰ ਕਿਰਪਾ ਆਪਣੇ ਕਰ ਰਾਖੇ। ਆਪਣੀ ਅਗੰਮੀ ਕਿਰਪਾ ਕਰਕੇ ਆਪਣੇ ਬਣਾ ਲੈਂਦਾ ਤੇ ਆਪਣੇ ਵੀ ਐਂ ਬਣਾਉਂਦਾ। ਕਹਿੰਦੇ ਐਂ ਪ੍ਰਿਤਪਾਲਣਾ ਕਰਦਾ ਜਿਵੇਂ ਮਾਂ ਤੇ ਪਿਓ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ। ਆਖੋ ਸਤਨਾਮ। ਐਂ ਸੰਭਾਲ ਸੰਭਾਲ ਕੇ ਰੱਖਦਾ। ਤਾਈਓ ਤੇ ਪੰਚਮ ਪਾਤਸ਼ਾਹ ਜੀ ਮਹਾਰਾਜ ਜੀ ਜ਼ਿਕਰ ਕਰਦੇ ਨੇ ਸਿਵ ਸੁਤ ਹਿਤ ਰੰਗ ਤੇ, ਧਨਾਸਰੀ ਮਹੱਲਾ ਪੰਜਵਾਂ, ਤੁਮ ਦਾਤੇ ਠਾਕੁਰ ਪ੍ਰਿਤਪਾਲੋ। ਨਾਇਕ, ਨਾਇਕ ਜਿਹੜਾ ਕਮਾਂਡਰ ਹੁੰਦਾ ਹੈ ਅਕਾਲ ਪੁਰਖ ਵਾਹਿਗੁਰੂ। ਨਾਇਕ ਖਸਮ ਹਮਾਰੇ ਨਿਮਖ ਨਿਮਖ ਤੁਮ ਹੀ ਪ੍ਰਿਤਪਾਲਹੁ, ਹਮ ਬਾਰਿਕ ਤੁਮਰੇ ਤਾਬੇਦਾਰ। ਪਹਿਲਾਂ ਤਾਂ ਆਪਾਂ ਬੱਚੇ ਬਣੀਏ ਉਹਦੇ, ਇਹ ਸੁਰਤ ਲੈ ਕੇ ਆਈਏ ਵੀ ਅਸੀਂ ਸੱਚੇ ਪਾਤਸ਼ਾਹ ਤੇਰੇ ਬੱਚੇ ਹਾਂ। ਆਪਾਂ ਇਹ ਬੱਚੇ ਹੀ ਕਹਿ ਲਈਏ, ਸਿੱਖ ਕਹਿ ਲਈਏ, ਆਪਾਂ ਤੇ ਇੱਥੇ ਬਣੀ ਆਪਣੇ ਆਪ 'ਚ ਰੱਬ ਫਿਰਦੇ। ਆਖੋ ਸਤਨਾਮ। ਮੇਰੇ ਹੱਥ ਵਿੱਚ ਕੋਈ ਕਮਾਂਡ ਆ ਗਈ ਨਾ, ਕੋਈ ਸੇਵਾ ਆ ਗਈ, ਤੇ ਮੈਂ ਕਹਿਣਾ ਤੇ ਮੈਥੋਂ ਬਿਨਾਂ ਤੇ ਆਏ ਨਹੀਂ ਫਿਰ। ਨਹੀਂ ਪਿਆਰਿਓ, ਇੱਥੇ ਤੂੰ ਰੋਂਗ ਹੈ, ਇੱਥੇ ਗਲਤ ਹੈ, ਕਿਉਂਕਿ ਸਾਹਿਬ ਹੀ ਤੇ ਉਹਦੀ ਹੋਈ ਹੈ ਨਾ, ਵਰਤਦਾ ਤੇ ਉਹ ਹੈ। ਆ ਤੂੰ ਆਪਣੀ ਹੋਂਦ ਦਾ ਖਿਆਲ ਕਰ। ਤੈਨੂੰ ਬਾਣੀ ਕਹਿੰਦੀ ਮਨ ਤੂੰ ਜੋਤ ਸਰੂਪ ਹੈ, ਪਹਿਲਾਂ ਆਪਣੇ ਆਪੇ ਨੂੰ ਵੇਖ ਤੂੰ ਕਿੱਥੇ ਖੜਾ ਹੈ, ਬਾਕੀ ਦੀਆਂ ਗੱਲਾਂ ਤੇ ਬਾਅਦ ਦੀਆਂ ਗੱਲਾਂ। ਤੇ ਮੈਂ ਬੇਨਤੀ ਕਰ ਰਿਹਾ ਵੀ ਸਤਿਗੁਰੂ ਜੀ ਆਪਣਿਆਂ ਪਿਆਰਿਆਂ ਦਾ, ਆਪਣਿਆਂ ਸਿੱਖਾਂ ਸੇਵਕਾਂ ਦਾ, ਭਗਤਾਂ ਦਾ ਪਿਆਰ ਐਂ ਕਰਦੇ ਐ, ਐਂ ਕਿਰਪਾ ਕਰਦੇ, ਐਂ ਪ੍ਰਿਤਪਾਲਣਾ ਕਰਦੇ ਐ, ਜਿਵੇਂ ਮਾਪੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ। ਹੁਣ ਮੈਂ ਬੇਨਤੀ ਕਰ ਰਿਹਾ ਸੀ, ਜੇ ਇੱਕ ਪਿਤਾ ਝਿੜਕਦਾ ਹੈ ਤੇ ਉੱਥੇ ਬੱਚੇ ਸਮਝ ਲੈਣ ਕਿ ਇਹ ਮੇਰਾ ਬਾਪ ਹੈ, ਇਹ ਮੇਰਾ ਪਿਓ ਹੈ, ਜਿਨ੍ਹਾਂ ਨੇ ਮੈਨੂੰ ਜੰਮਿਆ ਤੇ ਜਣਿਆ, ਜਿਹੜੀ ਇਹਦੀ ਝਿੜਕ ਹੈ ਮੇਰਾ ਫਿਊਚਰ ਬਣਾ ਦੇਗੀ। ਆਖੋ ਸਤਨਾਮ। ਸਵਾਰ ਦੇਗੀ ਸਭ ਕੁਝ। ਜੇ ਹੁਣ ਉੱਠ ਕੇ ਬੱਚਾ ਕਹੇ ਵੀ ਮੈਂ, ਤੂੰ ਹੁੰਨਾ ਕੌਣ ਹੈ ਬਾਪੂ ਮੈਨੂੰ ਘੂਰਨ ਵਾਲਾ, ਆਖੋ ਸਤਨਾਮ, ਫਿਰ ਤੇ ਸਬਰ ਹੀ ਪਈ ਹੈ ਜਿਹਨੂੰ। ਅੱਜ ਹਾਲ ਇਹੀ ਹੈ। ਆਪਾਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਹਾਂ, ਪਿਆਰ ਐਂ ਪਿਆਰ ਨਹੀਂ ਹੁੰਦਾ ਮੱਥੇ ਟੇਕ ਕੇ। ਗੁਰੂ ਅਮਰਦਾਸ ਜੀ ਨੂੰ ਪੁੱਛੋ ਮਹਾਰਾਜ ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਜਿੰਨਾ ਟਾਈਮ ਤੇਰੇ ਹਿਰਦੇ ਵਿੱਚ ਸ਼ਬਦ ਦਾ ਪਿਆਰ ਨਹੀਂ ਨਾ ਟਿਕਿਆ, ਸ਼ਬਦ ਦਾ ਅਭਿਆਸ ਨਹੀਂ ਸ਼ੁਰੂ ਕੀਤਾ, ਸ਼ਬਦ ਦਾ ਭਾਉ ਪਿਆਰ ਹਿਰਦੇ ਵਿੱਚ ਟਿਕਿਆ ਨਹੀਂ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੈ, ਭਾਵੇਂ 100 ਗੇੜਾ ਆਵੋ ਜਾਓ। ਇਹ ਗੁਰੂ ਕੀ ਬਾਣੀ ਦਾ ਵਚਨ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਵਚਨ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਤੇ ਆਪਾਂ ਖੜੇ ਵੇਖੋ ਕਿੱਥੇ। ਸਤਿਗੁਰ ਕਹਿੰਦੇ ਆਪਣੇ ਆਪੇ ਨੂੰ ਸਵਾਰ ਲੈ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਆਪਣੇ ਆਪੇ ਨੂੰ ਸਵਾਰ ਭਾਈ। ਤੇ ਹੁਣ ਬੱਚੇ ਕਹਿਣ ਬਾਪੂ ਅਸੀਂ ਤੈਨੂੰ ਪਿਆਰ ਬਹੁਤ ਕਰਦੇ ਹਾਂ, ਕਰਨਾ ਚਾਹੀਦਾ ਹੈ। ਤੇ ਜਿਹੜੀ ਗੱਲ ਮਾਪੇ ਕਹਿਣ, ਬਾਪੂ ਕਵੇ ਪੁੱਤ ਆਏਂ ਨਹੀਂ ਆਏਂ ਕਰ ਲੈ, ਤੂੰ ਮੇਰਾ ਪੁੱਤ ਹੈ, ਤੂੰ ਆਏਂ ਨਹੀਂ ਆਏਂ ਚੱਲ, ਉਹਦੇ ਤੇ ਪਹਿਰਾ ਹੀ ਨਾ ਹੋਵੇ। ਆਖੋ ਸਤਿਨਾਮ, ਫਿਰ ਕੀ ਕਰਨਾ ਇਹੋ ਜਿਹੇ ਪਿਆਰ ਨੂੰ? ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਹੋਣਗੇ ਵੀ ਇਹੋ ਜਿਹੇ ਤੁਹਾਡੇ ਸਿੱਖੋ ਪਿਆਰ ਨੂੰ ਕਰੀਏ ਕੀ? ਗੱਲ ਤੁਸੀਂ ਮੇਰੇ ਸੁਣਦੇ ਹੋ ਕੋਈ ਨਹੀਂ। ਕਲਗੀਆਂ ਵਾਲੇ ਕਹਿੰਦੇ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ। ਮੇਰੀ ਕੋਈ ਆਪਣੀ ਮਨਮਰਜ਼ੀ ਨਹੀਂ ਸੀ, ਅਕਾਲ ਪੁਰਖ ਵਾਹਿਗੁਰੂ ਜੀ ਦਾ ਫੈਸਲਾ ਸੀ, ਤਾਂ ਇਹ ਨਿਆਰਾ ਪੰਥ ਸਜਾਇਆ, ਜਿਹਦੀ ਨਿਉ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਰੱਖੀ, ਜਿਹਦੇ ਬਾਬਤ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਆਖੋ ਸਤਿਨਾਮ। ਇਹ ਬਾਬੇ ਨਾਨਕ ਨੇ ਲਾਇਆ ਸੀ ਬੂਟਾ, ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਮਿਸ਼ਨ ਪੂਰਾ ਕੀਤਾ। ਤਾਂ ਕਰਕੇ ਆਓ ਸਤਿਗੁਰਾਂ ਦੀ ਬਾਣੀ ਨਾਲ ਪਿਆਰ ਕਰੀਏ, ਸਤਿਗੁਰਾਂ ਦੀ ਬਾਣੀ ਦੇ ਅਰਥ ਪੜ੍ਹੀਏ। ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਪੜ੍ਹਿਆ ਕਰੋ, ਵਿਹਲੇ ਬੈਠੇ ਜਦੋਂ ਸਮਾਂ ਹੁੰਦਾ ਹੈ, ਕੱਢਿਆ ਕਰੋ ਟਾਈਮ, ਅਰਥਾਂ ਸਮੇਤ ਸਟੀਕ ਮਿਲ ਜਾਂਦਾ ਹੈ, ਬੜੇ ਨੁਕਤੇ ਮਿਲਣਗੇ। ਗੁਰਬਾਣੀ ਸਮਝਣ ਵਾਸਤੇ ਬਹੁਤ ਕੁਝ ਸਰਲ ਹੋ ਜਾਏਗਾ ਜੇ ਭਾਈ ਗੁਰਦਾਸ ਸਾਹਿਬ ਜੀ ਦੀਆਂ 40 ਵਾਰਾਂ ਨੇ। ਭਾਈ ਗੁਰਦਾਸ ਦੋ ਹੋਏ ਨੇ, ਜਿਹੜੀ 41ਵੀਂ ਵਾਰ ਹੈ ਉਹ ਭਾਈ ਗੁਰਦਾਸ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਹੋਏ, ਭਾਈ ਗੁਰਦਾਸ ਸਿੰਘ, ਇੱਕ ਭਾਈ ਗੁਰਦਾਸ ਜੀ ਨੇ। 40 ਵਾਰਾਂ ਭਾਈ ਗੁਰਦਾਸ ਦੀਆਂ ਤੇ ਇੱਕ ਭਾਈ ਗੁਰਦਾਸ ਸਿੰਘ ਦੀ ਇੱਕ ਵਾਰ ਹੈ।
ਉਹ ਪੜ੍ਹ ਕੇ ਵੇਖੋ, ਸਤਿਗੁਰਾਂ ਦੀ ਬਾਣੀ ਪੜ੍ਹਨੀ ਸੌਖੀ ਹੋ ਜਾਂਦੀ। ਤਾਈਓ ਤੇ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਹੈ ਭਾਈ ਗੁਰਦਾਸ ਦੀਆਂ ਵਾਰਾਂ। ਤੇ ਕੁੰਜੀ ਜਦੋਂ ਹੱਥ ਵਿੱਚ ਹੋਵੇ, ਜਿੰਦੇ ਵਿੱਚ ਲੱਗ ਜਾਵੇ ਤੇ ਜਿੰਦਾ ਖੁੱਲ ਜਾਂਦਾ, ਆਖੋ ਸਤਨਾਮ। ਤੇ ਬੜੇ ਗੁੱਝੇ ਭੇਦ ਖੁੱਲ ਜਾਣਗੇ ਜੇ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਪੜ੍ਹੀਏ। ਅੱਜ ਕਿੱਥੇ ਪੜ੍ਹਦਾ ਕੋਈ? ਸਮਾਂ ਹੀ ਹੈ ਨਹੀਂ। ਹਰ ਇੱਕ ਕਹਿੰਦਾ ਹੈ ਬਸ ਆਪਾਂ ਪੜ੍ਹਨਾ ਸ਼ੁਰੂ ਕਰ ਦਿੱਤਾ, ਬਸ ਆਪਾਂ ਵਿਦਵਾਨ ਬਣ ਗਏ। ਅੱਗੇ 12-12 ਸਾਲ ਵਿਦਿਆਲਿਆਂ ਦੇ ਵਿੱਚ ਜਾ ਕੇ ਪੜ੍ਹਨਾ, ਫਿਰ ਜਾ ਕੇ ਕਿਤੇ ਮਾੜੀ ਮੋਟੀ ਸੋਝੀ ਅਕਲ ਆਉਂਦੀ ਹੁੰਦੀ ਸੀ। ਤੇ ਆਓ ਬੇਨਤੀ ਕਰ ਰਿਹਾ ਸੀ, ਕਰ ਕਿਰਪਾ ਆਪਣੇ ਕਰ ਰਾਖੇ ਮਾਤ ਪਿਤਾ ਜਿਉ ਪਾਲਾ। ਇਹ ਕਿੰਨੇ ਤਿੱਖੇ ਵਚਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵੀ ਹਨ। ਮਹਾਰਾਜ ਕਹਿੰਦੇ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜੇ ਹੁਣ ਇਹਨਾਂ ਬਚਨਾਂ ਤੇ ਆਪਾਂ ਨਾਰਾਜ਼ਗੀ ਕਰ ਲਈਏ ਤੇ ਪਏ ਕਿਹਦੇ ਜਾਈਏ? ਮਹਾਰਾਜ ਕਹਿੰਦੇ ਉਹ ਸਿੱਖਾ, ਪੜ੍ਹ ਕੇ ਤੇ ਵੇਖ, ਸਮਝ ਕੇ ਤੇ ਵੇਖ, ਪਹਿਰਾ ਵੇਖ ਕੇ ਵੇਖ, ਤੇਰਾ ਜੀਵਨ ਸਵਰ ਜੂ। ਆਖੋ ਸਤਿਨਾਮ। ਕੱਲ।